ਅੱਜ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ छुटकारे ਦੇ ਬਾਰੇ ਵਿੱਚ ਹੀ ਸਿੱਖਾਂਗੇ ਬ੍ਰੇਕਥਰੋ ਦੇ ਬਾਰੇ ਵਿੱਚ ਸਿੱਖਾਂਗੇ ਕਿਉਂਕਿ ਪਰਮੇਸ਼ਵਰ ਦੀ ਇੱਛਾ ਹੈ ਕਿ ਅੱਜ ਤੁਹਾਨੂੰ ਬ੍ਰੇਕਥਰੋ ਮਿਲੇ ਯਿਸੂ ਮਸੀਹ ਦੇ ਨਾਮ 'ਤੇ ਹਾਲੇਲੂਇਆ ਅਸਲ ਵਿੱਚ ਬ੍ਰੇਕਥਰੋ ਹੁੰਦਾ ਕੀ ਆ ਤੁਸੀਂ ਜਿੱਥੇ ਵੀ ਫਸੇ ਹੋਏ ਹੋ ਜੇ ਸਹਾਲਾਤ ਵਿੱਚੋਂ ਤੁਸੀਂ ਬਾਹਰ ਨਿਕਲਣਾ ਚਾਹੁੰਦੇ ਹੋ ਹੋ ਸਕਦਾ ਉਹ ਗਰੀਬੀ ਦਾ ਹਾਲਾਤ ਹੋਵੇ ਦੁੱਖਾਂ ਦਾ ਹੋਵੇ ਕੋਈ ਮੁਕਦਮੇ ਵਿੱਚ ਤੁਸੀਂ ਫਸੇ ਹੋ ਸਕਦੇ ਹੋ ਹੋ ਸਕਦਾ ਤੁਸੀਂ ਬਾਰ ਬਾਰ ਕੋਸ਼ਿਸ਼ ਕਰ ਰਹੇ ਹੋ ਚੰਗੀ ਨੌਕਰੀ ਪ੍ਰਾਪਤ ਕਰਨ ਦੀ ਪਰ ਨਹੀਂ ਸਫਲ ਹੋ ਰਹੇ ਤੁਸੀਂ ਕੋਈ ਕਾਰੋਬਾਰ ਖੋਲ੍ਹਿਆ ਹੈ ਜਾਂ ਖੋਲ੍ਹਣਾ ਚਾਹੁੰਦੇ ਹੋ ਪਰ ਤੁਹਾਨੂੰ ਸਫਲਤਾ ਨਹੀਂ ਮਿਲ ਰਹੀ ਉਹਦਾ ਮਤਲਬ ਕਿ ਤੁਹਾਡੀ ਲਾਈਫ 'ਚ ਜੇ ਬ੍ਰੇਕਥਰੂ ਨਹੀਂ ਆਇਆ ਤੁਸੀਂ ਰੁਕੇ ਹੋਏ ਹੋ ਹਾਲਾਤ ਰੁਕ ਰੁਕ ਜਾਣੇ ਅਰ ਬ੍ਰੇਕਥਰੂ ਦਾ ਮਤਲਬ ਇਹ ਆ ਜਦੋਂ ਪਰਮੇਸ਼ਵਰ ਦਾ ਐਕਸਟਰਾਔਰਡਨਰੀ ਫੇਵਰ ਤੁਹਾਡੇ ਉੱਤੇ ਆਏ ਪਰਮੇਸ਼ਵਰ ਦਾ ਉਹ ਪੱਖ ਜਿਹੜਾ ਸਮਝ ਤੋਂ ਪਰੇ ਆ ਉਹ ਤੁਹਾਡੇ ਉੱਤੇ ਆਏ ਪਰਮੇਸ਼ਵਰ ਤੁਹਾਡੀ ਬਾਹ ਨੂੰ ਫੜ ਕੇ ਉਹਨਾਂ ਹਾਲਾਤਾਂ ਵਿੱਚੋਂ ਬਾਹਰ ਕੱਢ ਲੈਣ ਉਹਨੂੰ ਕਿਹਾ ਜਾਂਦਾ ਬ੍ਰੇਕਥਰੂ ਹਾਲੇਲੂਇਆ ਹਾਲੇਲੂਇਆ ਅੱਜ ਤੁਹਾਨੂੰ ਬ੍ਰੇਕਥਰੋ ਮਿਲਣ ਜਾ ਰਿਹਾ ਤੁਹਾਡੀ ਲਾਈਫ ਦੇ ਵਿੱਚ ਇਸ ਮਸੀਹ ਦੇ ਨਾਮ 'ਤੇ ਅਰ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੈਕਟੀਕਲੀ ਅਰ ਤੁਸੀਂ ਵੱਡੀਆਂ ਗਵਾਹੀਆਂ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਓਗੇ ਹallelujah ਅੱਜ ਤੁਹਾਡੀ ਸਫਲਤਾ ਦਾ ਦੇਣਿਆ ਅੱਜ ਤੁਹਾਡੀ ਕਾਮਯਾਬੀ ਦਾ ਦੇਣਿਆ ਅੱਜ ਤੁਹਾਡਾ ਬਿਮਾਰੀਆਂ ਚੋਂ ਬਾਹਰ ਨਿਕਲਣ ਦਾ ਦੇਣਿਆ ਅੱਜ ਉਸ ਟਿੱਕੜ ਵਿੱਚ ਜਿੱਥੇ ਤੁਸੀਂ ਫਸੇ ਹੋਏ ਹੋ ਉਹਦੇ ਵਿੱਚੋਂ ਬਾਹਰ ਨਿਕਲਣ ਦਾ ਦੇਣਿਆ ਕਿਉਂਕਿ ਪਰਮੇਸ਼ਰ ਨੇ ਇਹ ਛਾਇਆ ਕਿ ਪਰਮੇਸ਼ਰ ਆਪ ਤੁਹਾਡਾ ਹੱਥ ਫੜ ਕੇ ਤੁਹਾਡੀ ਬਾਹ ਫੜ ਕੇ ਤੁਹਾਨੂੰ ਉਸ ਹਨੇਰੇ ਵਿੱਚੋਂ ਬਾਹਰ ਕੱਢੇ ਤੇ ਚਾਨਣ ਵਿੱਚ ਲੈ ਕੇ ਆਏ ਆਂ ਅਮੇਨ ਹਾਲੇਲੂਇਆ ਯਿਸਾਯਾ ਦੀ ਕਿਤਾਬ ਉਹਦਾ 43 ਨੰਬਰ ਅਧਿਆਇ ਤੇ ਉਹਦੀ 19 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆਂ ਕਹਿੰਦਾ ਵੇਖੋ ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ ਉਹ ਹੁਣੇ ਹੀ ਦਿਖ ਪਵੇਗਾ ਕਿ ਤੁਸੀਂ ਉਸ ਤੋਂ ਅਣਜਾਣ ਰਹੋਗੇ ਮੈਂ ਉਜਾੜ ਵਿੱਚ ਹੀ ਰਾਹ ਬਣਾਵਾਂਗਾ ਅਤੇ ਥਲ ਵਿੱਚ ਨਦੀਆਂ ਕਲੀਸੀਆ ਬੋਲੇ ਆਮੇਨ ਹallelujah ਸੋ वचन ਦੇ ਵਿੱਚ ਲਿਖਿਆ ਕਿੰਨਾ ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ ਕਈ ਵਰੀ ਤੁਸੀਂ ਐਕਸਪੈਕਟ ਕਰ ਰਹੇ ਹੁੰਦੇ ਆ ਤੁਸੀਂ ਚਾਹੁੰਦੇ ਹੁੰਦੇ ਆ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਨਵਾਂ ਕੰਮ ਹੋਵੇ ਬਹੁਤ ਯਤਨ ਦੇ ਕਰਨ ਦੇ ਬਾਵਜੂਦ ਵੀ ਨਵਾਂ ਕੰਮ ਨਹੀਂ ਹੁੰਦਾ ਪਰ ਅੱਜ ਪਰਮੇਸ਼ਵਰ ਨੇ ਸਾਨੂੰ ਵਚਨ ਦਿੱਤਾ ਆ ਕਿ ਵੇਖੋ ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ ਉਹ ਹੁਣੇ ਹੀ ਦਿਖ ਪਵੇਗਾ ਹallelujah ਕਦੋਂ ਦਿਸੇਗਾ ਰਾਈਟ ਨਾਉ ਹੁਣੇ ਹੀ ਨਜ਼ਰ ਆਏਗਾ ਤੁਸੀਂ ਦੇਖੋਗੇ ਆਪਣੇ ਜਿਸਮ ਦੇ ਅੰਦਰ ਹੁਣੇ ਹੀ ਚੰਗਿਆਈ ਨੂੰ ਤੁਸੀਂ ਦੇਖੋਗੇ ਕਿ ਤੁਹਾਡੇ ਜਿਸਮ ਦੇ ਅੰਦਰੋਂ ਦੁਸ਼ਟ ਆਤਮੇ ਤੁਹਾਨੂੰ ਛੱਡ ਕੇ ਚਲੇ ਗਏ ਔਰ ਤੁਸੀਂ ਹੁਣੇ ਹੀ ਆਪਣੀ ਆਜ਼ਾਦੀ ਨੂੰ ਦੇਖੋਗੇ ਤੁਹਾਡੇ ਉੱਤੋਂ ਬੋਝ ਚੱਕੇ ਜਾ ਰਹੇ ਔਰ ਤੁਸੀਂ ਹੁਣੇ ਹੀ ਆਪਣੇ ਆਪ ਨੂੰ ਛੁਟਕਾਰਾ ਪਾਉਂਦਿਆਂ ਹੋਇਆਂ ਦੇਖੋਗੇ ਹੁਣੇ ਹੀ ਚਿੰਤਾ ਤੁਹਾਨੂੰ ਛੱਡ ਕੇ ਚਲੀ ਜਾਏਗੀ ਹੁਣੇ ਗਮ ਮੁੱਕ ਜਾਣਗੇ ਹੁਣੇ ਹੀ ਦੁੱਖ ਦੇ ਅਥਰੂ ਪੁੰਝੇ ਜਾਣਗੇ ਹੁਣੇ ਖੁਸ਼ੀ ਤੁਹਾਡੇ ਚਿਹਰਿਆਂ ਉੱਤੇ ਵਾਪਸ ਆ ਜਾਏਗੀ ਹੁਣੇ ਪਰਮੇਸ਼ਵਰ ਤੁਹਾਡੇ ਲਈ ਡਿਵਾਈਨ ਹੈਲਪਰਸ ਨੂੰ ਖੜੇ ਕਰੂਗੇ ਹੁਣੇ ਪਰਮੇਸ਼ਵਰ ਤੁਹਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਨਗੇ ਅਰ ਹੁਣੇ ਹੀ ਤੁਹਾਡੀਆਂ ਪ੍ਰਾਰਥਨਾਵਾਂ ਸਵਰਗ ਵਿੱਚੋਂ ਉੱਤਰ ਲੈ ਕੇ ਆਉਣਗੀਆਂ ਆਮੇਨ ਆਮੇਨ ਵੇਖੋ ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ ਉਹ ਹੁਣੇ ਹੀ ਦਿਸ ਪਵੇਗਾ ਕੀ ਤੁਸੀਂ ਉਸ ਤੋਂ ਅਣਜਾਣ ਰਹੋਗੇ ਨਹੀਂ ਜਿਹੜਾ ਕੰਮ ਤੁਹਾਡੀ ਜ਼ਿੰਦਗੀ 'ਚ ਹੋਏਗਾ ਕਿ ਤੁਸੀਂ ਅਣਜਾਣ ਰਹੋਗੇ ਤੁਸੀਂ ਜਾਣੋਗੇ ਕਿ ਇਹ ਕੰਮ ਪਰਮੇਸ਼ਰ ਨੇ ਕੀਤਾ ਹੈ ਹallelujah ਕਿਉਂਕਿ ਤੁਸੀਂ ਆਪਣਾ ਯਤਨ ਕਰ ਚੁੱਕੇ ਸੀ ਤੁਸੀਂ ਦਵਾਈਆਂ ਖਾ ਚੁੱਕੇ ਤੁਸੀਂ ਆਪਰੇਸ਼ਨ ਕਰਵਾ ਚੁੱਕੇ ਤੁਸੀਂ ਤੰਤਰਿਕ ਕੋਲ ਜਾ ਚੁੱਕੇ ਹੋ ਤੁਸੀਂ ਆਪਣੇ ਆਪ ਨੂੰ ਖਪਾ ਚੁੱਕੇ ਹੋ ਆਪਣਾ ਜ਼ੋਰ ਆਪਣੀ ਸਮਝ ਦਾ ਇਸਤੇਮਾਲ ਕਰ ਚੁੱਕੇ ਹੋ ਪਰ ਨਹੀਂ ਹੋਇਆ ਜਦੋਂ ਅੱਜ ਪ੍ਰਾਰਥਨਾ ਦੇ ਦੁਆਰਾ ਹੋਏਗਾ ਤੁਹਾਡੀ ਕੀਤੀ ਹੋਈ ਨੇਚੋਂ ਦੇ ਦੁਆਰਾ ਹੋਏਗਾ ਉਝਾੜ ਵਿੱਚ ਹੀ ਜਿੱਥੇ ਤੁਸੀਂ ਹੋ ਉੱਥੇ ਹੀ ਪਰਮੇਸ਼ਵਰ ਤੁਹਾਨੂੰ ਚੰਗਿਆਂ ਕਰ ਦੇਊਗੇ ਜਿੱਥਾਂ ਦੇ ਵੀ ਤੁਸੀਂ ਹੋ ਉੱਥੇ ਹੀ ਪਰਮੇਸ਼ਵਰ ਤੁਹਾਡੇ ਹਾਲਾਤ ਬਦਲ ਦੇਣਗੇ ਤੁਹਾਨੂੰ ਭੱਜ ਕੇ ਕਿਤੇ ਹੋਰ ਜਾਣ ਦੀ ਜ਼ਰੂਰਤ ਨਹੀਂ ਉਝਾੜ ਵਿੱਚ ਹੀ ਰਾਹ ਬਣਾਵਾਗਾ ਹੁਣ ਇਹ ਨਹੀਂ ਕਿ ਮੈਂ ਤੁਹਾਨੂੰ ਉਥੋਂ ਕੱਢ ਕੇ ਇੱਕ ਹੋਰ ਥਾਂ ਤੇ ਲਾ ਜੂੰਗਾ ਜਿੱਥੇ ਰਾਹ ਬਣਿਆ ਹੋਵੇਗਾ ਪਰ ਕੀ ਲਿਖਿਆ ਉਜਾੜ ਵਿੱਚ ਹੀ ਰਾਹ ਬਣਾਵਾਂਗਾ ਹallelujah ਜਿਹਨੂੰ ਕੋਈ ਦੇਖਣਾ ਨਹੀਂ ਚਾਹੁੰਦਾ ਪਰਮੇਸ਼ਵਰ ਉਹਨੂੰ ਚਟਾਨ ਉੱਤੇ ਖੜਾ ਕਰੇਗਾ ਕਿਉਂਕਿ ਉਹਨੇ ਕਿਹਾ ਮੈਂ ਉਜਾੜ ਵਿੱਚ ਹੀਰਾ ਬਣਾਵਾਂਗਾ ਅਤੇ ਥਲ ਵਿੱਚ ਨਦੀਆਂ ਜਿਹੜੇ ਥਾਂ ਸੁੱਕੇ ਪਏ ਆ ਜਿੱਥੋਂ ਪਾਣੀ ਨਹੀਂ ਨਿਕਲ ਰਿਹਾ ਪਰਮੇਸ਼ਰ ਉੱਥੇ ਤੁਹਾਡੇ ਲਈ ਚਸ਼ਮੇ ਪੈਦਾ ਕਰੇਗਾ ਉੱਥੇ ਤੁਹਾਡੇ ਲਈ ਨਦੀਆਂ ਵਹਿਣਗੀਆਂ ਉਹ ਬਟੂਏ ਜਿਹੜੇ ਖਾਲੀ ਆ ਪਰਮੇਸ਼ਵਰ ਦੇ ਅਨੁਗ੍ਰਹਿ ਦੇ ਨਾਲ ਤੁਹਾਡੀ ਮਿਹਨਤ ਸਫਲ ਹੋਏਗੀ ਔਰ ਭਰ ਜਾਣਗੇ ਕੀਗਾ ਉਹੀ ਮਨੁੱਖ ਜਿਹੜਾ ਕਹਿੰਦਾ ਮੇਰੇ ਤੋਂ ਪ੍ਰਾਰਥਨਾ ਨਹੀਂ ਹੁੰਦੀ ਮੇਰੇ ਤੋਂ ਉੱਠ ਬੈਠ ਨਹੀਂ ਹੁੰਦਾ ਮੇਰੇ ਤੋਂ ਗਾ ਨਹੀਂ ਹੁੰਦਾ ਮੇਰੇ ਤੋਂ ਖਲੋ ਨਹੀਂ ਹੁੰਦਾ 3 ਨੰਬਰ ਅਧਿਆਏ ਉਹਦੀ 1 ਤੋਂ 7 ਨੰਬਰ ਪੰਕਤੀ ਦੇ ਵਿੱਚ ਦੇਖਾਂਗੇ ਤੁਸੀਂ ਵਚਨ ਨੂੰ ਬਹੁਤ ਖਿਆਲ ਨਾਲ ਸੁਣੀਓ ਜੇ ਤੁਸੀਂ ਵਚਨ ਨੂੰ ਬਹੁਤ ਖਿਆਲ ਨਾਲ ਸੁਣੋਗੇ ਹੋ ਸਕਦਾ ਤੁਹਾਨੂੰ ਭੇਤ ਦੀਆਂ ਗੱਲਾਂ ਲੱਭ ਪੈਣ ਪਰ ਉਹ ਤੁਹਾਡੇ ਬਹੁਤ ਕੰਮ ਆ ਜਾਣ ਆਓ ਆਪਾਂ ਦੇਖਦੇ ਹਾਂ ਬੁੱਕ ਆਫ ਇਜ਼ਾਇਆ ਚੈਪਟਰ ਨੰਬਰ 45 ਇਸਾਈ ਆਦੀ ਕਿਤਾਬ 45 ਅਧਿਆਏ 1 ਤੋਂ 7 ਦੇ ਵਿੱਚ ਅਸੀਂ ਦੇਖਾਂਗੇ ਯਾ ਹਲਾ ਆਪਣੇ ਮਸਾ ਕੀਤੇ ਹੋਏ ਖੋਰਸ ਨੂੰ ਇਉਂ ਆਖਦਾ ਹੈ ਜਿਸ ਦਾ ਸੱਜਾ ਹੱਥ ਮੈਂ ਫੜਿਆ ਭਈ ਮੈਂ ਉਹਦੇ ਅੱਗੇ ਕੌਮਾਂ ਨੂੰ ਢੇਠਾਂ ਕਰਦਿਆਂ ਅਤੇ ਪਾਤਸ਼ਾਹਾਂ ਦੇ ਕਮਰ ਕੱਸੇ ਖੋਲਦਿਆਂ ਭਈ ਮੈਂ ਦਰਵਾਜ਼ੇ ਉਹਦੇ ਸਾਹਮਣੇ ਖੋਲਦਿਆਂ ਅਤੇ ਫਾਟਕ ਬੰਦ ਨਾ ਕੀਤੇ ਜਾਣ ਅਮੀਨ ਪਰਮੇਸ਼ਰ ਆਪਣੇ ਮਸਾ ਕੀਤੇ ਹੋਏ ਜਾਣ ਦੇ ਲਈ ਇਉਂ ਫਰਮਾਉਂਦੇ ਆ ਕਹਿੰਦੇ ਜਿਹਦਾ ਮੈਂ ਸੱਜਾ ਹੱਥ ਫੜਿਆ ਹੋਇਆ ਆ ਕਿ ਪਰਮੇਸ਼ਰ ਨੇ ਤੁਹਾਡਾ ਸੱਜਾ ਹੱਥ ਫੜਿਆ ਹੋਇਆ ਆ ਕਿੰਨਿਆਂ ਦਾ ਸੱਜਾ ਹੱਥ ਪਰਮੇਸ਼ਰ ਨੇ ਫੜਿਆ ਹੋਇਆ ਆ ਜੇ ਤੁਹਾਨੂੰ ਲੱਗਦਾ ਤੁਹਾਡਾ ਸੱਜਾ ਹੱਥ ਫੜਿਆ ਆ ਫਿਰ ਇਹ ਵਚਨ ਤੁਹਾਡੇ ਲਈ ਆ ਕਹਿੰਦਾ ਮੈਂ ਉਹਦੇ ਅੱਗੇ ਕੌਮਾਂ ਨੂੰ ਹੇਠਾਂ ਕਰ ਦਿਆਂ ਉਹਨਾਂ ਨੂੰ ਤੁਹਾਡੇ ਹੇਠਾਂ ਕਰੇਗਾ ਅਤੇ ਪਾਤਸ਼ਾਹਾਂ ਦੇ ਕਮਰਕੱਸੇ ਖੋਲ੍ਹ ਦਿਆਂ ਉਹ ਜਿਹੜੇ ਤੁਹਾਡੇ ਉੱਤੇ ਚੜ੍ਹਾਇਆਂ ਕਰਦੇ ਆ ਜਿਹੜੇ ਤੁਹਾਡੇ ਉੱਤੇ ਹਕੂਮਤਾਂ ਕਰਦੇ ਆ ਪ੍ਰਭੂ ਉਹਨਾਂ ਨੂੰ ਤੁਹਾਡੇ ਲਈ ਨਰਮ ਕਰ ਦੇਵੇਗਾ ਹallelujah ਪਈ ਮੈਂ ਦਰਵਾਜ਼ੇ ਉਹਦੇ ਸਾਹਮਣੇ ਖੋਲ੍ਹ ਦਿਆਂ ਉਹ ਦਰਵਾਜ਼ੇ ਜਿਹੜੇ ਤੁਹਾਡੀ ਤਰੱਕੀ ਤੇ ਲਈ ਬੰਦ ਹੋ ਚੁੱਕੇ ਆ ਉਹ ਦਰਵਾਜ਼ੇ ਜਿਹੜੇ ਤੁਹਾਡੀ ਬਰਕਤ ਆਉਣ ਤੋਂ ਰੋਕ ਰਹੇ ਆ ਬੰਦ ਹੋ ਚੁੱਕੇ ਆ ਉਹ ਦਰਵਾਜ਼ੇ ਜਿਹੜੇ ਖੁਸ਼ੀ ਦੀ ਖਬਰ ਨੂੰ ਤੁਹਾਡੇ ਤੱਕ ਪਹੁੰਚਣ ਦੇ ਲਈ ਬੰਦ ਹੋ ਚੁੱਕੇ ਆ ਉਹ ਦਰਵਾਜ਼ੇ ਜਿਹੜੇ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਲਈ ਖੁੱਲ ਜਾਣ ਤੁਹਾਡੀਆਂ ਹੱਦਾਂ ਵਧਣ ਪਰਮੇਸ਼ਰ ਕਹਿੰਦੇ ਮੈਂ ਤੁਹਾਡੇ ਅੱਗੇ ਉਹਨਾਂ ਦਰਵਾਜ਼ਿਆਂ ਨੂੰ ਤੁਹਾਡੇ ਸਾਹਮਣੇ ਖੋਲ ਦੇਵਾਂਗਾ ਹallelujah ਅਰ ਕਹਿੰਦਾ ਫਟਕ ਬੰਦ ਨਾ ਕੀਤੇ ਜਾਣ ਬਾਤ ਤਰੀ ਤੁਹਾਨੂੰ ਰਿਫਿਊਜ਼ ਮਿਲ ਜਾਂਦਾ ਆ ਤੁਸੀਂ ਕਿਤੇ ਜਾਂਦੇ ਹੋ ਉਹ ਕਹਿੰਦੇ ਯੂ ਆਰ ਰਿਜੈਕਟਡ ਪਰ ਹੁਣ ਕੀ ਹੋਊਗਾ ਯੂ ਆਰ ਸਿਲੈਕਟਡ ਪਹਿਲਾਂ ਕਿਹਾ ਜਾਂਦਾ ਸੀ ਤੁਹਾਨੂੰ ਰੱਦ ਕਰ ਦਿੱਤਾ ਗਿਆ ਆ ਪਰ ਹੁਣ ਕੀ ਕਿਹਾ ਜਾਏਗਾ ਤੁਸੀਂ ਇਸ ਕੰਮ ਲਈ ਚੁਣ ਲਏ ਗਏ ਹੋ ਹallelujah ਉਹ ਫਟਕ ਜਿਨ੍ਹਾਂ ਨੂੰ ਟੱਪ ਕੇ ਤੁਸੀਂ ਅੱਗੇ ਜਾਣਾ ਚਾਹੁੰਦੇ ਹੋ ਤੁਹਾਨੂੰ ਰਾਹ ਨਹੀਂ ਮਿਲ ਰਿਹਾ ਸੀ ਸਮਝ ਲਿਓ ਉਹ ਫਾਟਕ ਜੋ ਤੁਸੀਂ ਕ੍ਰੋਸ ਕਰਕੇ ਅੱਗੇ ਜਾਣਾ ਚਾਹੁੰਦੇ ਸੀ ਤੁਹਾਨੂੰ ਰਾਹ ਨਹੀਂ ਮਿਲ ਰਿਹਾ ਸੀ ਪਰਮੇਸ਼ਵਰ ਤੁਹਾਡੇ ਲਈ ਉਹਨਾਂ ਫਾਟਕਾਂ ਨੂੰ ਖੋਲ ਰਏ ਹੈ ਹਾਲੇਲੂਇਆ ਪ੍ਰਭੂ ਜੀ ਖੋਲ ਰਹੀ ਔਨਾਂ ਫਾਟਕਾਂ ਨੂੰ ਤੁਹਾਡੇ ਲਈ ਮੈਂ ਤੇਰੇ ਅੱਗੇ ਅੱਗੇ ਚੱਲਾਂਗਾ ਹਾਲੇਲੂਇਆ ਚਾਈਆਂ ਨੂੰ ਪੱਧਰਿਆਂ ਕਰਾਂਗਾ ਮੈਂ ਪਿੱਤਲ ਦੇ ਦਰ ਭੰਨ ਸੁਟਾਂਗਾ ਅਤੇ ਲੋਹੇ ਦੇ ਹੋੜੇ ਵੱਢ ਦਿਆਂਗਾ ਹallelujah ਜਿਹੜੀਆਂ ਚੀਜ਼ਾਂ ਨੇ ਤੁਹਾਨੂੰ ਜਕੜਬੰਦ ਮਾਰੇ ਹੋਏ ਆ ਜਿਹੜੀਆਂ ਤੁਹਾਨੂੰ ਅੱਗੇ ਨਹੀਂ ਵਧਣ ਦਿੰਦੀਆਂ ਜੋ ਤੁਸੀਂ ਕਰਨਾ ਚਾਹੁੰਦੇ ਹੋ ਜਿਹੜੀਆਂ ਚੀਜ਼ਾਂ ਤੁਹਾਨੂੰ ਨਹੀਂ ਕਰਨ ਦਿੰਦੀਆਂ ਜਿਹੜੀ ਫਤਿਹ ਤੁਸੀਂ ਆਪਣੇ ਜੀਵਨ ਚ ਪ੍ਰਾਪਤ ਕਰਨਾ ਚਾਹੁੰਦੇ ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਫਤਿਹ ਤੱਕ ਨਹੀਂ ਪਹੁੰਚਣ ਦਿੰਦੀਆਂ ਚਾਹੇ ਉਹ ਲੋਹੇ ਵਰਗੀਆਂ ਮਜ਼ਬੂਤ ਹੋਣ ਸੰਗਲੀਆਂ ਵਾਂਗ ਉਹਨਾਂ ਦੀ ਜਕੜਨ ਹੋਵੇ ਤੇ ਭਾਵੇਂ ਪਿੱਤਲ ਦੇ ਬੋਹਿਆਂ ਵਰਗੇ ਉਹ ਹੋਣ ਭਾਵੇਂ ਉਹ ਚਾਹੇ ਉੱਚੀਆਂ ਹੋਣ ਕਿ ਤੁਹਾਨੂੰ ਲੱਗਦਾ ਹੋਵੇ ਮੈਂ ਇਸ ਉਚਾਈ ਤੱਕ ਨਹੀਂ ਚੜ ਸਕਦਾ ਪ੍ਰਭੂ ਕਹਿੰਦਾ ਮੈਂ ਉਸ ਉਚਾਈ ਨੂੰ ਪੱਧਰਿਆਂ ਕਰ ਦੂੰਗਾ ਹallelujah ਭਾਵੇਂ ਉਹ ਮਜ਼ਬੂਤ ਬੇੜੀਆਂ ਹੁਣ ਪ੍ਰਭੂ ਕਹਿੰਦੇ ਮੈਂ ਨਾ ਬੇੜੀਆਂ ਨੂੰ ਤੋੜ ਦਊਂਗਾ ਭਾਵੇਂ ਉਹ ਮੋٹے-ਮੋٹے ਦਰਵਾਜ਼ੇ ਹੁਣ ਪ੍ਰਭੂ ਕਹਿੰਦਾ ਮੈਂ ਨਾ ਦਰਵਾਜ਼ਿਆਂ ਨੂੰ ਵੀ ਲਾਟ ਸਿੱਟੂੰਗਾ ਕਿਉਂ ਨਾ ਮੈਂ ਤੇਰੇ ਅੱਗੇ-ਅੱਗੇ ਚੱਲੂੰਗਾ ਹallelujah ਮੈਂ ਤੈਨੂੰ ਹਨੇਰੇ ਦੇ ਖਜ਼ਾਨੇ ਅਤੇ ਲੁਕੇ ਹੋਏ ਥਾਵਾਂ ਦੇ ਪਦਾਰਥ ਦਿਆਂਗਾ ਤਾਂ ਜੋ ਤੂੰ ਜਾਣੇ ਕਿ ਮੈਂ ਯਹੋਵਾਹ ਇਜ਼ਰਾਈਲ ਦਾ ਪਰਮੇਸ਼ਰ ਹਾਂ ਜੋ ਤੇਰਾ ਨਾਮ ਲੈ ਕੇ ਤੈਨੂੰ ਬੁਲਾਉਂਦਾ ਹਾਂ ਹallelujah ਹਨੇਰੇ ਦੇ ਖਜ਼ਾਨੇ ਹਨੇਰੇ ਦੇ ਖਜ਼ਾਨੇ ਸਮਝਦਾ ਕੋਈ ਜਣਾ ਜਿੱਥੇ ਬਰਕਤ ਨਜ਼ਰ ਨਹੀਂ ਆ ਰਹੀ ਹਨੇਰੇ ਚ ਪਰ ਉੱਥੇ ਬਰਕਤ ਹੈਗੀ ਆ ਹਨੇਰੇ ਦੇ ਖਜ਼ਾਨੇ ਪ੍ਰਭੂ ਕਿੰਨੇ ਮੈਂ ਤੁਹਾਨੂੰ ਉੱਥੋਂ ਬਰਕਤ ਦਿਆਂਗਾ ਹallelujah ਲੁਕੇ ਹੋਏ ਥਾਵਾਂ ਦੇ ਪਦਾਰਥ ਉਹ ਬਰਕਤ ਜਿਹੜੀ ਲੁਕੀ ਹੋਈ ਆ ਪ੍ਰਭੂ ਉੱਥੋਂ ਤੁਹਾਡੇ ਲਈ ਬਰਕਤ ਦੇ ਪਦਾਰਥ ਕੱਢੂਗੇ ਫਰਜ ਰੱਖ ਲਓ ਤੁਸੀਂ ਕੋਈ ਜ਼ਮੀਨ ਸਸਤੇ ਮੁੱਲ ਤੇ ਖਰੀਦ ਲਈ ਬਹੁਤ ਧਿਆਨ ਨਾਲ ਸੁਣਿਓ ਫਰਜ ਰੱਖ ਲਓ ਤੁਸੀਂ ਕੋਈ ਜ਼ਮੀਨ ਕਿਸੇ ਨੇ ਇਸ ਲਈ ਵੇਚ ਦਿੱਤੀ ਕਿ ਇੱਥੇ ਕੋਈ ਜ਼ਿਆਦਾ ਫਸਲ ਨਹੀਂ ਹੁੰਦੀ ਇੱਥੇ ਪ੍ਰਾਪਰਟੀ ਦਾ ਕੋਈ ਰੇਟ ਨਹੀਂ ਹੈਗਾ ਮਹਿੰਗੀ ਤੁਸੀਂ ਖਰੀਦ ਨਹੀਂ ਸਕਦੇ ਸੀ ਪਰ ਸਸਤੀ ਤੁਸੀਂ ਖਰੀਦ ਲਈ ਅਗਰ ਤੁਸੀਂ ਪਰਮੇਸ਼ਵਰ ਦੇ ਵਿੱਚ ਔਰ ਵਫਾਦਾਰੀ ਦੇ ਵਿੱਚ ਹੋ ਆਗਿਆਕਾਰੀ ਵਿੱਚ ਚੱਲਦੇ ਹੋ ਔਰ ਪਰਮੇਸ਼ਵਰ ਦਾ ਭੈ ਮੰਨਦੇ ਹੋ ਤਾਂ ਉਹੀ ਫਸਲ ਤੁਹਾਡੇ ਲਈ ਉਪਜ ਪੈਦਾ ਕਰੇਗੀ ਹallelujah ਜਿੰਨੂੰ ਬੰਜਰ ਸਮਝਿਆ ਗਿਆ ਸੀ ਉਹ ਤੁਹਾਡੇ ਲਈ ਉਪਜਾਊ ਹੋ ਜਾਏਗੀ ਉਹ ਜਿੰਨੂੰ ਕਿਹਾ ਗਿਆ ਸੀ ਇਹ ਤਾਂ ਬਹੁਤ ਪਿੱਛੇ ਆ ਉਹ ਤੁਹਾਡੇ ਲਈ ਬੈਸਟ ਪ੍ਰਾਈਸ ਲੈ ਕੇ ਆਏਗੀ ਉਹਦੀ ਵੈਲਿਊ ਵਧੇਗੀ ਅਰ ਹੋ ਸਕਦਾ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਸਟਾਕਸ ਦੇ ਵਿੱਚ ਇਨਵੈਸਟਮੈਂਟ ਕੀਤੀ ਹੋਵੇ ਲਾਸ ਵਿੱਚ ਚਲੇ ਗਏ ਹੋਵੋ ਬੜੇ ਡਿਸਪਾਇੰਟ ਹੋਏ ਹੋਵੋ ਪਰ ਹੋ ਸਕਦਾ ਕਿ ਤੁਸੀਂ ਆਪਣੇ ਪਰਮੇਸ਼ਰ ਦੇ ਉੱਤੇ ਭਰੋਸਾ ਰੱਖ ਕੇ ਆਪਣੇ ਦੇਸ਼ ਦੇ ਡਿਫੈਂਸ ਦੇ ਸਟਾਕ ਸਸਤੇ ਸਮਝ ਕੇ ਖਰੀਦ ਲਮੋ ਸੋਹਣੇ ਇਸ ਲਈ ਨਹੀਂ ਕਿ ਸਾਨੂੰ ਅਕਲ ਬਹੁਤ ਹੈ ਅਸੀਂ ਪੜੇ ਲਿਖੇ ਬਹੁਤ ਹਾਂ ਕਹਿੰਦਾ ਇਸ ਲਈ ਤਾਂ ਜੋ ਤੂੰ ਜਾਣੇ ਕਿ ਮੈਂ ਪਰਮੇਸ਼ਵਰ ਹਾਂ ਪ੍ਰਭੂ ਆਪਣੇ ਆਪ ਨੂੰ ਤੁਹਾਡੇ ਉੱਤੇ ਜ਼ਾਹਿਰ ਕਰਨਾ ਚਾਹੁੰਦੇ ਆ ਕਿ ਜੇ ਤੂੰ ਮੇਰੇ ਆਥੇ ਲੱਗੇ ਮੈਂ ਤੈਨੂੰ ਇੰਨਾ ਫਲਦਾਰ ਕਰਾਂ ਤਾਂ ਜੋ ਤੂੰ ਸਮਝ ਜਾਵੇਂ ਕਿ ਮੈਂ ਹੀ ਸੱਚਾ ਤੇ ਜੀਉਂਦਾ ਪਰਮੇਸ਼ਵਰ ਹਾਂ ਹallelujah